ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਰਕ ਸਾਹਿਬ, ਜਿਹੜੀ ਆ ਬੇਅਦਬੀਆਂ ਹੋ ਰਹੀਆਂ ਨੇ ਬਾਰ-ਬਾਰ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਵਾਲ ਸੰਸਥਾਵਾਂ ਤੇ ਬੈਠੇ ਜਿਹੜੇ ਅਹੁਦੇਦਾਰ ਨੇ, ਜਿਹੜੇ ਗੋਲਕਾਂ ਦੇ ਕਬਜ਼ੇ ਵਾਸਤੇ ਚੜ ਜਿੱਥੇ ਚੜ੍ਹਾਵੇ ਨੇ, ਜਿੱਥੇ ਚੜ੍ਹਾਈਆਂ ਕਰਦੇ, ਉਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ, ਨਾ ਕਿ ਸਾਡੇ ਤੋਂ। ਅਸੀਂ ਤੇ ਪੋਲੀਟੀਕਲ ਬੰਦੇ ਹਾਂ। ਗੁਰੂ ਸਾਹਿਬ ਦੀ ਬੇਅਦਬੀ ਦਾ ਦੁੱਖ ਹੈ ਸਾਨੂੰ, ਪਹਿਲਾਂ ਗੁਰੂ ਗ੍ਰੰਥ ਸਾਹਿਬ ਹੈ, ਫਿਰ ਬਾਕੀ ਚੀਜ਼ਾਂ। ਲੇਕਿਨ ਜਿਹੜੇ ਅਹੁਦਿਆਂ ਤੇ ਬੈਠੇ ਬੰਦੇ ਹੈ, ਸੰਸਥਾਵਾਂ ਤੇ ਬੈਠੇ ਬੰਦੇ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਉਹ ਜੋ ਹੁਕਮ ਸਾਨੂੰ ਲਾਣਗੇ, ਅਸੀਂ ਉਹਨਾਂ ਦੇ ਪਿੱਛੇ ਖੜ੍ਹੇ ਹਾਂ, ਸਿੱਖ ਹੋਣ ਦੇ ਨਾਤੇ, ਖਾਲਸਾ ਹੋਣ ਦੇ ਨਾਤੇ। ਲੇਕਿਨ ਫੈਸਲਾ ਅੱਜ ਅਫਸੋਸ ਹੈ ਕਿ ਅੱਜ ਇੱਕ ਭੋਗ ਉਸ ਮਹਾਰਾਜ ਦੀ ਬੇਅਦਬੀ ਦੀ ਜਿਹੜੀ ਦੇਹ ਸੀ ਉਹਦਾ ਹੋਇਆ, ਉਹ ਅੱਜ ਇੱਥੇ ਪੈ ਰਿਹਾ, ਦੋ ਦਿਨ ਬਾਅਦ ਕਿਤੇ ਹੋਰ ਭੋਗ ਪੈਣਾ। ਔਰ ਕਿਉਂ ਇੱਕ ਜਗ੍ਹਾ ਤੇ ਸਲਾਹ ਕਰਕੇ ਕੋਈ ਇੱਕ ਪ੍ਰੋਗਰਾਮ ਨਹੀਂ ਉਲੀਕਿਆ ਗਿਆ? ਇਹ ਸੰਸਥਾਵਾਂ ਦੀਆਂ ਕਮੀਆਂ ਨੇ। ਔਰ ਜਿਹੜੇ ਸਵਾਲ ਤੁਸੀਂ ਸਾਡੇ ਤੋਂ ਪੁੱਛ ਰਹੇ ਹੋ, ਅਸੀਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ, ਲੇਕਿਨ ਇਹ ਸਵਾਲ ਸੰਸਥਾਵਾਂ, ਇੱਕ ਸੰਸਥਾ ਨਹੀਂ ਹੈਗੀ, ਬਹੁਤ ਸੰਸਥਾਵਾਂ ਨੇ, ਬਹੁਤ ਸਾਰੇ ਜਿਹੜੇ ਸਾਡੇ ਇਸ ਇਲਾਕੇ 'ਚ ਡੇਰੇ ਵੀ ਨੇ ਜਿੱਥੇ ਬਹੁਤ ਸਾਰੇ ਮਹਾਂਪੁਰਖ ਨੇ, ਉਹਨਾਂ ਨੂੰ ਵੀ ਕਿਤੇ ਬਹਿ ਕੇ ਸੰਤ ਸਮਾਜ ਨੂੰ ਘੱਟ ਤੋਂ ਘੱਟ ਅੱਗੇ ਆਉਣਾ ਚਾਹੀਦਾ ਸੀ। ਸੰਤ ਸਮਾਜ ਬਹਿ ਕੇ ਘੱਟ ਤੋਂ ਘੱਟ ਕੋਈ ਸਾਨੂੰ ਦਿਸ਼ਾ ਦੇਵੇ, ਸਾਨੂੰ ਕੋਈ ਸੇਧ ਦੇਵੇ। ਜਿੱਦਣ ਉਹਨਾਂ ਦੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ, ਉਦੋਂ ਅਗਲੇ ਦਿਨ ਬਹੁਤ ਸਾਰੇ ਲੋਕ ਇਹ ਸਾਨੂੰ ਪੁੱਛ ਰਹੇ ਸੀ ਵੀ ਅਸੀਂ ਕਿੱਥੇ ਜਾਣਾ ਹੈ, ਕਿਉਂਕਿ ਲੋਕਾਂ ਦੇ ਦਿਲ 'ਚ ਦੁੱਖ ਸੀ ਬਈ ਇੱਕ ਸਾਡੇ ਪਿਤਾ ਦਾ ਹੱਤਿਆ ਹੋਈ ਹੈ, ਤਾਂ ਉਹ ਆਉਣਾ ਚਾਹੁੰਦੇ ਸੀ। ਲੇਕਿਨ ਮਹਾਰਾਜ ਦਾ ਸਰੂਪ ਨਾਨਕਮੱਤਾ ਕਮੇਟੀ ਲੈ ਗਏ ਉੱਥੇ ਨਾਨਕਮੱਤਾ ਸਾਹਿਬ, ਲੇਕਿਨ ਕੋਈ ਸੰਦੇਸ਼ ਨਹੀਂ ਦਿੱਤਾ। ਇੱਕ ਮੈਸੇਜ ਤਾਂ ਦੇਣਾ ਚਾਹੀਦਾ ਸੀ ਵੀ ਅਸੀਂ ਉੱਥੇ ਗਏ ਹਾਂ, ਮਹਾਰਾਜ ਦੇ ਸਰੂਪ ਨੂੰ ਲਏ ਹਾਂ, ਇੰਨੇ ਵਜੇ ਸੰਸਕਾਰ ਹੋਣਾ, ਇਸ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਜਾਣਗੇ, ਇਸ ਤਰੀਕ ਨੂੰ ਭੋਗ ਪੈਣਗੇ। ਇੱਕ ਘੱਟ ਤੋਂ ਘੱਟ ਕਿਤੇ ਤੁਸੀਂ ਚੈਨਲ ਨੇ, ਬਹੁਤ ਸਾਰੇ ਚੈਨਲ ਨੇ, ਕਿਤੇ ਮੀਡੀਆ ਦੇ ਵਿੱਚ ਬਹਿ ਕੇ ਘੱਟ ਤੋਂ ਘੱਟ ਇੱਕ ਸੰਗਤ ਨੂੰ ਸੰਦੇਸ਼ ਤੇ ਦਿਓ ਨਾ। ਸੰਗਤ ਕਿਤੇ ਰਾਹਾਂ 'ਤੇ ਭਟਕਦੀ ਰਹੀ, ਲੋਕ ਸਾਨੂੰ ਪੁੱਛਣ ਲੱਗੇ ਵੀ ਅਸੀਂ ਉੱਥੇ ਗੁਰੂ ਨਾਨਕਪੁਰੇ ਜਾਈਏ ਜਾਂ ਕਿੱਥੇ ਜਾਈਏ। ਇਹ ਅਫਸੋਸ ਦੀ ਗੱਲ ਹੈ, ਇਹ ਕਮੀਆਂ ਸੰਸਥਾਵਾਂ ਦੀਆਂ ਨੇ, ਸੰਸਥਾਵਾਂ ਤੋਂ ਸਵਾਲ ਹੋਣੇ ਚਾਹੀਦੇ ਨੇ। ਅਸੀਂ ਤਾਂ ਪੋਲੀਟੀਕਲ ਬੰਦੇ ਹਾਂ ਔਰ ਸਿੱਖ ਹੋਣ ਦੇ ਨਾਤੇ ਜਿੱਥੇ ਵੀ ਗੁਰੂ ਸਾਹਿਬ ਦੀ ਬੇਅਦਬੀ ਹੋਏਗੀ ਜ਼ਰੂਰ ਇਹ ਗੱਲ ਸਵਾਲ ਚੁੱਕਾਂਗੇ, ਲੇਕਿਨ ਫੈਸਲੇ ਲੈਣੇ ਸੰਸਥਾਵਾਂ ਦੇ ਕੰਮ ਹੈ।
ਬਿਲਕੁਲ, ਫੈਸਲੇ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਤਾਲਮੇਲ ਦੀ ਕਮੀ ਨਜ਼ਰ ਆ ਰਹੀ ਹੈ, ਜਾਂ ਆਪਸ ਦੇ ਵਿੱਚ ਕੋਈ ਖਹਿਬਾਜ਼ੀ ਹੋਏਗੀ ਜਾਂ ਈਰਖਾਬਾਜ਼ੀ ਹੋਏਗੀ। ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਵਿੱਚ ਜਿਹੜਾ ਤਾਲਮੇਲ ਬਣਾਇਆ ਜਾਏ, ਜਾਂ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਸੰਸਥਾ ਦੇ ਨਾਲ?
ਵੇਖੋ ਜੀ, ਤਾਲਮੇਲ ਇਹਨਾਂ ਦਾ ਆਪਸੀ ਬਹੁਤ ਸਾਰੇ ਹੋ ਸਕਦਾ ਕਿਤੇ ਨਾ ਕਿਤੇ ਆਪਸੀ ਮਤਭੇਦ ਹੋਣ, ਲੇਕਿਨ ਗੁਰੂ ਗ੍ਰੰਥ ਸਾਹਿਬ ਲਈ ਤਾਂ ਕਿਤੇ ਮਤਭੇਦ ਕੋਈ ਨਹੀਂ ਨਾ। ਗੁਰੂ ਗ੍ਰੰਥ ਸਾਹਿਬ ਸਭ ਦੇ ਨੇ। ਜਿਸ ਡੇਰੇ 'ਤੇ ਚਲੇ ਜਾਓ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਉਹ ਆੜ 'ਚ ਅੱਜ ਡੇਰੇ ਚੱਲ ਰਹੇ ਨੇ, ਅਤੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਨਤਮਸਤਕ, ਉਹਨਾਂ ਵਾਸਤੇ ਤਾਂ ਸਾਡੇ ਵਿੱਚ ਈਰਖਾ ਨਹੀਂ ਹੋਣੀ ਚਾਹੀਦੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਦਾ ਮਾਮਲਾ ਸੀ, ਇਹ ਕੋਈ ਡੇਰੇ ਦਾ ਵਾਦ ਨਹੀਂ ਸੀ, ਇਹ ਕਿਤੇ ਗੋਲਕ ਦਾ ਰੌਲਾ ਨਹੀਂ ਸੀ। ਇਹਦੇ ਵਾਸਤੇ ਤਾਂ ਇੱਕ ਰਾਏ ਹੋ ਸਕਦੇ ਹਾਂ, ਇਹ ਤਾਂ ਇੱਕ ਰਾਏ ਹੋਣਾ ਚਾਹੀਦਾ ਸਭ ਨੂੰ। ਇਹ ਅਫਸੋਸ ਹੈ ਔਰ ਸੰਸਥਾਵਾਂ ਨੂੰ ਇੱਕ ਰਾਏ ਹੋਣਾ ਚਾਹੀਦਾ। ਮੇਰੀ ਰਾਏ ਵੀ ਕਿ ਬੇਅਦਬੀ ਦਾ ਘਟਨਾ ਜਿਹੜੀ ਹੈ, ਇਹ ਸਵਾਲ ਇੱਕ ਸਵਾਲ ਕੱਲ੍ਹ ਕਰ ਰਹੇ ਸੀ ਕਿ ਉਹ ਈਸਾਈ ਹੈ, ਕੋਈ ਕਹਿੰਦਾ ਸਿੱਖ ਨੇ ਕੀਤੀ, ਕਿ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਸਕਦਾ ਹੈ? ਨਹੀਂ, ਹਿੰਦੂ ਕਰੇ ਤਾਂ ਗੁਨਾਹ ਹੈ, ਸਿੱਖ ਕਰੇ ਤਾਂ ਗੁਨਾਹ ਨਹੀਂ ਹੈਗਾ।
ਅਸੀਂ ਤਾਂ ਕਹਿੰਦੇ ਹਾਂ ਕਿਸੇ ਧਰਮ ਦੀ ਵੀ ਗੀਤਾ ਹੈ, ਕੁਰਾਨ ਹੈ, ਬਾਈਬਲ ਹੈ, ਕਿਸੇ ਵੀ ਧਰਮ ਸਭ ਇੱਕ ਹੈ, ਸੰਦੇਸ਼ ਇੱਕ ਹੈ, ਕਿਤੇ ਵੀ ਬੇਅਦਬੀ ਨਹੀਂ ਹੋਣੀ ਚਾਹੀਦੀ। ਔਰ ਜੇ ਸਿੱਖ ਨੇ ਕੀਤਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਉਹਦੇ ਪਿੱਛੇ ਕਿਉਂ ਗਏ, ਕਿਉਂ ਈਸਾਈ ਬਣਿਆ, ਕਿਉਂ ਅੱਜ ਉਸ ਇਲਾਕੇ ਦੇ ਵਿੱਚ ਮੈਂ ਪਿਛਲੇ ਸਾਲ ਵੀ ਗਿਆ ਸੀ, ਅੱਜ ਤੋਂ ਦੋ ਸਾਲ ਪਹਿਲਾਂ ਅੱਠ ਸਾਡੇ ਐਕਸੀਡੈਂਟ ਹੋ ਗਏ, ਸਾਥੀ ਖਤਮ ਹੋ ਗਏ ਸੀ ਰਾਜ ਸਿੰਘ ਬਰਾਦਰੀ ਦੇ। ਉੱਥੇ ਕੋਈ ਆਗੂ ਨਹੀਂ ਜਾਂਦਾ, ਕੋਈ ਮਹਾਂਪੁਰਸ਼ ਨਹੀਂ ਜਾਂਦੇ। ਮੈਂ ਤਾਂ ਕੱਲ੍ਹ ਵੀ ਕਿਹਾ ਸੀ ਕਿ ਅੱਜ ਮਹਾਂਪੁਰਸ਼ਾਂ ਦਾ ਟੂਰ ਅਮਰੀਕਾ ਨੂੰ ਹੈ, ਅੱਜ ਮਹਾਂਪੁਰਸ਼ਾਂ ਦਾ ਟੂਰ ਆਸਟ੍ਰੇਲੀਆ ਲੱਗਾ ਹੈ, ਅੱਜ ਮਹਾਂਪੁਰਸ਼ਾਂ ਦਾ ਟੂਰ ਕੈਨੇਡਾ ਲੱਗਾ ਹੈ। ਉੱਥੇ ਵੀ ਟੂਰ ਲਾ ਲੈਣ ਨਾ। ਜਿਹੜੇ ਰਾਜ ਸਿੱਖ ਵਿਚਾਰੇ ਜਿਨ੍ਹਾਂ ਦੇ ਘਰਾਂ 'ਚ ਰਾਤ ਨੂੰ ਇੱਕ ਟਾਈਮ ਰੋਟੀ ਵੀ ਪਾਣੀ ਖਾਣੀ ਮੁਸ਼ਕਲ ਹੈ, ਕਿਉਂ ਈਸਾਈ ਬਣਦੇ ਨੇ? ਕਿਉਂ ਉਹਦੇ ਅੰਦਰ ਈਰਖਾ ਸੀ? ਕਿਉਂ ਉਹਦੇ ਅੰਦਰ ਈਰਖਾ ਸੀ? ਕਿਉਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਉਹਦੀ ਈਰਖਾ ਸੀ? ਉਹਦੀ ਗੱਲ ਤੱਕ ਤੇ ਜਾਓ ਨਾ, ਤਹਿ ਤੱਕ ਤੇ ਜਾਓ ਨਾ।
ਤਹਿ ਤੱਕ ਪਹੁੰਚੋ ਉਹਦੇ।
ਕਿਉਂ ਸਾਡੀਆਂ ਕਮੀਆਂ ਨੂੰ ਆਪਣੇ ਆਪ ਨੂੰ ਆਤਮ ਮੰਥਨ ਕਰਨਾ ਚਾਹੀਦਾ ਹੈ। ਠੀਕ ਹੈ, ਪ੍ਰਸ਼ਾਸਨ ਆਪਣਾ ਕੰਮ ਕਰੇਗਾ, ਲਿਆ ਦੇਗਾ ਸਭ ਜੋ ਵੀ ਕਰੇਗਾ, ਲੇਕਿਨ ਸਾਨੂੰ ਵੀ ਤਾਂ ਕਿਤੇ ਨਾ ਕਿਤੇ ਵਿਚਾਰ ਕਰਨਾ ਚਾਹੀਦਾ ਕਿਉਂ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ, ਕਿਉਂ ਮੁੱਖ ਧਾਰਾ 'ਚੋਂ ਨਹੀਂ ਜੋੜ ਪਾ ਰਿਹਾ ਸਾਡੇ ਨਾਲ ਆ ਕੇ।
ਇਹਦਾ ਹੱਲ ਕੀ ਹੋਏਗਾ ਫਿਰ ਇਸ ਤਰੀਕੇ?
ਹਾਲੇ ਵੀ ਉਹਨਾਂ ਦੇ ਵਿੱਚ ਜਾਣਾ ਪਏਗਾ। ਵੇਖੋ, ਜਿਸ ਥਾਂ ਜਿਸ ਜਗ੍ਹਾ 'ਤੇ ਜਾ ਰਹੇ ਉਹਨਾਂ ਦੇ ਵਿੱਚ ਵਿਚਰਨਾ ਪਏਗਾ, ਉਹਨਾਂ ਦੇ ਨਾਲ ਸਾਨੂੰ ਰਾਬਤਾ ਕਾਇਮ ਕਰਨਾ ਪਏਗਾ, ਉਹਨਾਂ ਦੇ ਨਾਲ ਸਾਨੂੰ ਉਹਨਾਂ ਦੇ ਦੁੱਖਾਂ ਤੇ ਸੁੱਖਾਂ ਨੂੰ ਵਾਪ ਇੱਕ ਸਾਂਝਾ ਕਰਨਾ ਪਏਗਾ ਵੀ ਕਿਉਂ ਨੇ, ਕਿਉਂ ਉਹ ਈਸਾਈ ਬਣ ਰਹੇ ਨੇ, ਕਿਉਂ ਰਾਧਾ ਸੁਆਮੀਆਂ ਵੱਲ ਜਾ ਰਹੇ ਨੇ। ਮੇਰੀ ਰਾਏ ਇਹ ਵੀ ਬਾਕੀ ਜੋ ਸੰਸਥਾਵਾਂ ਕਰਨਗੀਆਂ ਅਸੀਂ ਉਹਨਾਂ ਨਾਲ ਆ, ਸੰਸਥਾਵਾਂ ਦੇ ਆਗੂਆਂ ਦਾ ਫੈਸਲੇ ਜੋ ਵੀ ਹੋਣਗੇ ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਗੱਲਾਂ ਬਿਲਕੁਲ ਦਰੁਸਤ ਨੇ ਵਿਰਕ ਸਾਹਿਬ ਦੀਆਂ ਵੀ ਜਿੰਨਾ ਚਿਰ ਤੱਕ ਸੰਸਥਾਵਾਂ ਜਿਹੜੀਆਂ ਸਾਡੀਆਂ ਅੱਗੇ ਨਹੀਂ ਲੱਗਦੀਆਂ ਜਾਂ ਆਪਸ ਦੇ ਵਿੱਚ ਇੱਕਮਤ ਨਹੀਂ ਹੁੰਦੀਆਂ, ਓਨਾ ਚਿਰ ਤੱਕ ਇਹੋ ਜਿਹੀਆਂ ਘਟਨਾਵਾਂ ਬਾਰ-ਬਾਰ ਹੁੰਦੀਆਂ ਰਹਿਣੀਆਂ ਨੇ।